ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ। ਬਾਰਿਸ਼ ਵਾਲਾ ਟਾਈਮ ਪੂਰਾ ਹੋਇਆ ਪਿਆ। ਪਿੰਡ ਵਾਲੀ ਸਾਈਡ ਝੋਨੇ ਦਾ ਕੰਮ ਚੱਲਣ ਡਿਆ ਪੂਰਾ। ਉਹ ਲੇਅਰ ਭਰਾ ਲਿਆ ਜਿਹੜਾ ਨਟ ਟੁੱਟਦਾ ਵਾ। ਹੈਂ? ਨਾਲੇ ਥੋੜਾ ਉੱਚਾ ਰੱਖਿਆ ਕਰੋ, ਆਪਾਂ ਬਾਹਲਾ ਥੱਲੇ ਨੱਪਦੇ ਯਾਰ। ਮੁੰਡਿਆਂ ਨੇ ਖਿਲਾਰ ਤੀ ਸਾਰੀ ਇਧਰੇ।
ਇਹ ਗੁਰਮੁਖ ਨੇ ਹਿਲਾਈ ਆਉਂਦੀ ਜਾਂਦੀ ਖਿੱਚ ਕੇ ਸਾਡੀ।
ਮੈਂ ਕੱਲ੍ਹ ਸਾਰੀ ਦਿਹਾੜੀ ਨਾਲ ਹੀ ਰਿਹਾ ਵਾਂ। ਮਨਰੂਪ। ਤੂੰ ਸਹੀ ਮਾਰਦਾ ਵਾ? ਮੈਂ ਆਖ ਬੈਠਾ ਸਹੀ ਭਾਜੀ ਤੁਹਾਨੂੰ। ਨਹੀਂ, ਉਹ ਮਾੜਾ ਜਿਹਾ ਉੱਚਾ ਰੱਖੇ, ਫਿਰ ਨਟ ਨਹੀਂ ਤੋੜਦਾ। ਤੇ ਹੁਣ ਆਪਣਾ ਤਾਰ ਦਾ ਖਾਦ ਖੂਦ ਦਾ ਕੰਮ ਨਿਬੜ ਗਿਆ, ਸਪਰੇਆਂ ਕਰਦੇ ਸ਼ੁਰੂ। ਪੀ ਲਓ ਭਾਈ ਚਾਹ। ਮੀਂਹ ਫੇਰ ਕਾਫੀ ਸਟਾਰਟ ਹੋ ਗਿਆ। ਗੱਡੀ ਦਾ ਟਾਇਰ ਪਾੜ ਗਿਆ ਅੱਜ।
ਯਾਰ ਬਾਬਾ, ਦੂਜਾ ਮੀਂਹ ਆਪਣਾ ਸ਼ੁਰੂ ਹੋ ਗਿਆ ਵਾ।
ਮੈਂ ਕਿਹਾ ਵੀ ਆਹ ਦੋਨੋਂ ਰੋਟੀ ਮੇਰੀ ਜੋ, ਆਪਦਾ ਸਮਾਨ ਤੁਸੀਂ ਲਾਹ ਲਿਆ। ਹਾਂ। ਮੈਂ ਰੱਖਤਾ ਇਹਨਾਂ ਨੂੰ ਗਾੜੀ। ਮੈਂ ਕਿਹਾ ਵੀ ਆਹ ਆਪਦੀ ਦਾਲ ਚੁੱਕ ਲਓ, ਆਹ ਆਪਦੀ ਰੋਟੀ ਚੁੱਕ ਲਓ, ਆਹ ਆਪਦਾ ਜੋ ਦੁੱਧ ਚੁੱਕ ਲਓ।
ਤੇ ਭਾਂਡੇ ਨਹੀਂ ਮੈਨੂੰ ਚੇਤਾ।
ਇਹਨਾਂ ਨੇ ਨਾ ਭਾਂਡਾ ਬੇੜੀ ਚੋਂ ਕੱਢ ਕੇ ਰੱਖਿਆ ਬਾਹਰ, ਨਾ ਇਹਨਾਂ ਨੂੰ ਦੱਸਿਆ ਭਾਂਡੇ ਲੈ ਜਾ।
ਤੂੰ ਨਿਆਣਾ ਵਾ।
ਕੋਈ ਗੱਲ ਯਾਰ, ਮੈਨੂੰ ਮੈਂ ਕਿਹਾ ਮੈਂ ਅੱਜ ਗਿਆ ਨਿਸ਼ਾਨ ਨਹੀਂ ਕੀਤੀ। ਫਿਰ ਇਹਨੂੰ ਦੂਜੇ ਨਿਸ਼ਾਨ ਨੂੰ ਮੇਰੇ ਕੋਲ ਥੋੜ੍ਹੀ ਸ਼ਰਾਬ ਸੀ। ਮੈਂ ਕਿਹਾ ਨਹੀਂ ਨਿਸ਼ਾਨ, ਇਕੱਲੇ ਬੰਦੇ ਚੰਗੇ ਨਹੀਂ ਲੱਗੀਦਾ, ਘੁੱਟ ਕੁ ਤੂੰ ਵੀ ਪੀ ਲਾ। ਇਹਨੂੰ ਗਲਾਸੀ ਵੀ ਉਹਦੀ, ਉਹ ਵੀ ਛੱਡੀ। 10 ਮਿੰਟ, 15 ਮਿੰਟ ਗੱਲ ਕੀਤੀ, ਮੁੜ ਕੇ ਡੈਡੀ ਆਖਣ ਲੱਗ ਪਿਆ, ਆਹ ਰੋਟੀਆਂ ਜਿਹੜੀਆਂ ਇਹਦੇ ਵਿੱਚ ਕੁੱਤਿਆਂ ਨੂੰ ਪਾਉਣੀਆਂ। ਮੈਂ ਕਿਹਾ ਮੈਂ ਜਾ ਕੇ ਕਰਦਾ ਵੇਹਣਾ ਵਾ ਗੱਲ ਉੱਥੇ ਵੀ ਆਪਾਂ ਭੁਲੇਖੇ ਨਾਲ ਹੋਰ ਨਹੀਂ ਚੁੱਕ ਲਏ ਥੋੜ੍ਹੀਆਂ। ਤੇ ਪਰ ਨਹੀਂ ਰੋਟੀਆਂ।
ਚਲੋ ਕੋਈ ਗੱਲ ਨਹੀਂ, ਚਾਹ ਛਕ ਹੁਣ।
ਕੋਈ ਏਦਾਂ ਦੀ ਗੱਲ ਨਹੀਂ ਵੀ ਮੈਨੂੰ ਭਾਂਡੇ ਦਿੱਤੇ ਇਹ।
ਡੀਜ਼ਲ ਹੀ ਮਾਰਨਾ ਨਾ, ਡੀਜ਼ਲ।
ਹਾਂ। ਅੱਛਾ। ਹਾਂ। ਹਾਂ। ਆਹੋ। ਹਾਂ।
ਹਾਂ। ਹਾਂ। ਅੱਛਾ। ਅੱਛਾ। ਹਾਂ। ਅੱਛਾ। ਅੱਛਾ।
ਹੁਣ ਮੀਂਹ ਦਾ ਪੂਰਾ ਜ਼ੋਰ ਆ, ਫੁੱਲ ਪੈਣ ਡਿਆ ਪਿਆ। ਤੇ ਅੱਜ ਜਾਂਦੇ ਹੁਣ ਸ਼ਹਿਰੋਂ ਟਾਇਰ ਟੂਰ ਪਵਾ ਕੇ ਲਿਆਉਂਦੇ ਆ। ਮੀਂਹ ਦੀ ਲੋੜ ਵੀ ਸੀ, ਠੰਡ ਜੀ, ਮੌਸਮ ਜਿਹੜਾ ਵਾ ਉਹ ਬਹੁਤਾ ਹੀ ਗਰਮ ਚੱਲਣ ਡਿਆ। ਹੁਣ ਆਪਾਂ ਸੁਲਤਾਨਪੁਰ ਲੋਧੀ ਜਾਣ ਡਏ। ਇੱਥੇ ਆਪਣੀ ਗੱਡੀ ਦਾ, ਜੀਪ ਦਾ ਟਾਇਰ ਪਾਟ ਗਿਆ ਸੀ ਤੇ ਨਵਾਂ ਪਵਾ ਕੇ ਲਿਆਉਣੇ ਆ। ਇਹ ਸਾਡੇ ਪ੍ਰੀਤਮ ਟਾਇਰਾਂ ਵਾਲੇ ਜਿਹੜੇ ਆ, ਸਾਰੇ ਪੰਜਾਬ ਦੇ ਵਿੱਚ ਮਸ਼ਹੂਰ ਆ ਸੁਲਤਾਨਪੁਰ ਲੋਧੀ ਜਿਹੜਾ ਟਾਇਰਾਂ ਦਾ, ਵੀ ਸਭ ਤੋਂ ਜਾਇਜ਼ ਤੇ ਸਸਤੇ ਟਾਇਰ ਸੁਲਤਾਨਪੁਰ ਲੋਧੀ ਦੇ ਵਿੱਚ, ਜੋ ਕਿ ਦੂਰੋਂ ਦੂਰੋਂ ਲੋਕ ਪਵਾਉਣ ਆਉਂਦੇ ਆ। ਉਹਨੇ ਮੈਂ ਤਾਂ ਕਿਹਾ ਸਿੱਧੀ ਚਾੜ੍ਹਤੀ ਬਾਊ ਨੂੰ। ਬੰਦਾ ਨਿੱਕਾ ਵਾ ਤੇ
ਕੋਟ ਵੇਖਦਾ ਹੈ, ਮਾਰੀ ਜਾਂਦੇ।
ਕੋਟ ਉਧਰ ਹੀ ਹੈਗਾ, ਲੱਭੂ ਵਰਗਾ ਪਤਲਾ ਜਿਹਾ ਈ।
ਉਹ ਮੈਂ ਵੀ ਲੋਟ ਬਾਤ ਤੇ।
ਉਹ ਬੰਦਾ। ਇੱਕ ਤੇ ਵੇਖੋ ਬਾਬੇ ਸੀਚੇਵਾਲ ਨੇ, ਬਾਬੇ ਸੀਚੇਵਾਲ ਜੀ ਨੇ ਆਹ ਜਿਹੜਾ ਸੁਲਤਾਨਪੁਰ ਨੂੰ ਕਿੱਡੀ ਵੱਡੀ ਦੇਣ ਦਿੱਤੀ ਆ ਵੀ, ਕਿ ਨਹੀਂ?
ਬਿਲਕੁਲ।
ਐ ਇੱਥੇ ਬੰਦਾ ਦੁਪਹਿਰੇ ਭਲਾ ਜੇ ਤੇ ਏਸੀ ਆ ਹਿਸਾਬ ਨਾਲ ਚੱਲਣ ਡਿਆ, ਜਿੰਨੇ ਰੁੱਖ ਵਾ।
ਬਾਬਾ ਜਿੰਨੀ ਇਹਨੇ ਸਫਾਈ ਕੀਤੀ ਬਾਬੇ ਨੇ, ਤੇ ਝੀਲ ਬਣਾਈ ਜਿਹੜੀ, ਵੇਖਾਂ ਕਿੰਨੀ ਸੋਹਣੀ।
ਐਵੇਂ
ਇੰਨੀ ਇੱਥੋਂ ਤੱਕ ਸੋਚ ਹੀ ਨਹੀਂ ਹੈਗੀ ਵੀ ਇੰਨਾ ਵਧੀਆ ਜਾਣੀ ਕਿ ਬਣੂਗੀ ਚੀਜ਼।
ਤੇ
ਵੇਖਾਂ ਬਤਖਾਂ।
ਆਉਂਦਿਆਂ ਬਣਾਉਂਦੇ ਵੀਡੀਓ ਇੱਥੇ। ਟਾਇਰ ਪਵਾ ਲਈਏ ਪਹਿਲਾਂ। ਪਹੁੰਚ ਚੱਲੇ ਆਪਾਂ ਦੁਕਾਨ ਤੇ, ਟਾਇਰ ਪਵਾ ਕੇ ਫੇਰ ਜਾਣਾ ਵਾਪਸ ਦਰਿਆ ਤੇ।
ਕਰੋ ਸੁਲਤਾਨਪੁਰ ਲੋਧੀ ਦੇ ਦਰਸ਼ਨ। ਅਜੇ ਮੈਨੂੰ ਸ਼ਾਇਦ ਦੁਕਾਨਾਂ ਖੁੱਲ੍ਹੀਆਂ ਹੀ ਨਹੀਂ ਹੋਣੀਆਂ ਤੇ ਖੁੱਲ੍ਹ ਗਈਆਂ ਹੋਣਗੀਆਂ। ਕਿੱਥੇ ਕੁ ਯਾਰ ਉਹ ਗਾੜੀ? ਨਹੀਂ ਖੁੱਲ੍ਹੀ ਅਜੇ।
ਪਿੱਛੇ ਤਾਂ ਹੈ ਨਹੀਂ ਕੋਈ ਵੀ ਲੱਗੂ ਵੇਲਾ।
ਇਹ ਨਹੀਂ, ਮੈਂ ਸ਼ੀਸ਼ੇ 'ਚ ਵੇਖ ਲਿਆ।
ਅਜੇ ਉਹ ਤਾਂ ਆਏ ਨਹੀਂ ਗਏ ਟਾਇਰ ਵਾਲੇ।
ਆਹੋ।
ਮਾਰ ਦਿੰਦੇ ਆ ਨਾ ਜ਼ਿਆਦਾ।
ਹੁਣ ਆਪਾਂ ਜੂਸ ਜਾਸ ਛਕ ਕੇ ਫੇਰ ਜਾਂਦੇ ਆ ਪਿੰਡ ਵਾਲੀ ਸਾਈਡ। ਲਾਈਟਾਂ ਲੂਟਾਂ ਚੰਗੀਆਂ ਈ ਇਹਦੀਆਂ।
ਹੈਨਾ? ਇਹ ਹੁੰਦਾ ਮੈਨੂੰ ਕੁੱਟੀਆਂ ਨਾ ਵੇਖ ਕੇ।
ਤੇ ਟਾਈਮ ਲੱਗਦਾ ਸੀ, ਮੈਂ ਤੇ ਜੂਸ ਪੀ ਲੈਂਦੇ ਆ। ਐਡਾ ਗਲਾਸ ਪੀ ਕੇ ਤੇ ਦੱਸਿਆ, ਸ਼ਾਮਾਂ ਤੱਕ ਨਹੀਂ ਭੁੱਖ ਲੱਗਣੀ। ਚਲੋ ਖੁੱਲ੍ਹ ਗਈ ਦੁਕਾਨ ਹਾਲ ਦੀ ਘੜੀ। ਆਪਣੇ ਪਿੰਡ ਤੇ ਐ ਵੇਲੇ ਰੋਟੀ ਦਾ ਟਾਈਮ ਹੋ ਜਾਂਦਾ, ਇੱਥੇ ਦੁਕਾਨਾਂ ਹੀ ਖੁੱਲ੍ਹਣ ਡਈਆਂ। ਆਹ ਵੀਲ ਆ ਵੀਰਾਂ ਕੋਲ ਮੋਟਰਸਾਈਕਲਾਂ ਦੇ। ਮੈਂ ਕਿਹਾ ਅਸੀਂ ਤਾਂ 6 ਵਜੇ ਦੇ ਉੱਠੇ, ਸਾਨੂੰ ਤਾਂ ਭੁੱਖ ਲੱਗ ਗਈ ਆ ਤੇ ਤੁਸੀਂ ਅਜੇ ਦੁਕਾਨ ਖੋਲ੍ਹਣ ਡਏ। ਇਹ ਆਪਣੀ ਸੁਲਤਾਨਪੁਰ ਦੀ ਮੇਨ ਦੁਕਾਨ, ਜਿਹੜੇ ਪ੍ਰੀਤਮ ਟਾਇਰਾਂ ਵਾਲੇ ਆ, ਵੀਲ ਵੂਲ ਸਾਰਾ ਕੁਝ ਮਿਲ ਜਾਂਦਾ। ਲੱਭ ਹੀ ਗਿਆ ਜਾ। ਬਸ ਤੇ 10 ਮਿੰਟਾਂ ਦੀ ਖੇਡ ਆ। ਵੇਖੀ ਮਿੰਟ ਮਿੰਟ ਗਏ। ਸੁਣਾ, ਬਾਹਰਲੇ ਮੁਲਕਾਂ ਵਾਲੇ ਜੁਗਾੜ ਆ ਗਏ, ਆ ਗਏ। ਇਹ ਟਿਊਬਲੈਸ ਆ ਵੀਰ, ਵੇਖੀਂ।
ہن نواں ای JK دا۔ چل وی، ایہدے مگرلے دوویں نویں کر دے، ایہہ وی تے اک منٹ، اگلا ٹائر نواں۔ ایہہ دوویں پچھے کر دینے تے آہ کسے اگاڑی کر دینے آ۔ اج اپنا کھاد دا گیا نبڑ ویر، ہن ٹریکٹر ٹروکٹر لنگھ گئے آ۔
کم کسے دا وی نئیں ڈھلا۔
تے ہن
جوابدہی میں آپدے ایریے دی اوتھے آ۔
ہاں۔
جتھوں لگیاں کہ نئیں، میں جوابدہی آں، مڑ کے کسے نے تھوڑی دینی۔
ایہناں مڑ کے ستنام سندھو آپاں نوں ٹچراں کرنیاں۔
ٹریکٹر لنگھا کے تے ہن ستنام سنگھ نوں دینے آں۔ ایہہ لاہ تا یار۔
ایہہ دریا نوں منہ ایہدا کیتا وا۔ ہاں۔ نشان۔
میرا ماما نہا نوہ آپاں فری ہو گئے ہن۔ ہن لشک پشک کے رہیا کرنا اپنے بندے، پتا لگ جے بندے ایتھے رکھے فارم تے۔ جیہڑا توں بھنگڑا پاؤنا رات نوں لائیو لا لا کے۔
رات نوں کیہڑا لائیو کردے تسیں؟
اوہ نشان نئیں لایا، ساریاں نوں بھنگڑا
پاؤ یار۔ چل ویہنے تینوں کنا پانی مار کے گھلدا اج۔ او چابیاں ماما ویکھ لے، چابی چوبی نہ اپنی وچ ہووے کوئی۔ اچھا۔ کم چڑھے پئے بندیاں دے۔
تہاڈا ستا۔
ایہہ اپنے پار فارم والے بندے۔ ایہہ اج ویہلے ہو گئے ہن۔
Hello guys.
Hello. ہیں؟ کی ہونا، ایہی چلدے ہوندے۔ اوہنوں کہہ تیرے نالوں پہلاں پہنچ جانا یار اوہنے۔ باہر روٹی کھا کے تر پینا، چاہ پی کے۔
اوہ آ گالاں مینوں اگے۔ اوہ نئیں پینی۔
اوہ بناؤن لئی بہت ٹائم لگدا تے پہلاں تاراں کڈھیاں سی، خیال نئیں کیتا تے پاپولر لا بیٹھے تھلے۔ ہن پاپولر چھاں بہت ودھیا آئی آ، وڈھن نوں جی نئیں کردا۔ ایسے کر کے وچ پیپ چڑھا تے آ وی چل شاید اوہناں دے نال نہ ای بتی کھان۔ جدوں بتی کھاندے نا، فیر ٹرانسفارمر تاراں ساڑ دیندا۔
ਪਪੂਲਰਾਂ ਦੀ ਛਾਂ ਬੜੀ ਸੋਹਣੀ ਆ, ਰੁੱਖ ਬਹੁਤ ਵਧੀਆ। ਇਸ ਕਰਕੇ ਰੁੱਖ ਤੇ ਅੱਗੇ ਪੰਜਾਬ 'ਚ ਘਟਦੇ ਜਾਂਦੇ, ਜੀਅ ਕਰਦਾ ਨਾ ਹੀ ਹੱਦ ਤੱਕ ਨਾ ਹੀ ਵੱਢੀਏ। ਇੱਕ ਦੋ ਵੀਰਾਂ ਦਾ ਆਪਣਾ ਕਮੈਂਟ ਆਇਆ ਸੀ ਵੀ ਟਰੈਕਟਰ ਦੇ ਨਾਲ ਝੋਨਾ ਬਹੁਤ ਜ਼ਿਆਦਾ ਖਰਾਬ ਹੁੰਦਾ ਹੋਣਾ। ਆਹ ਤੁਸੀਂ ਵੇਖੋ, ਤੁਹਾਨੂੰ ਕਿਤੇ ਲੱਗਦਾ ਪਤਾ ਵੀ ਟਰੈਕਟਰ ਨਾਲ ਖਾਦ ਪਈ ਇਹਨੂੰ? ਚਲੋ ਮੈਂ ਇਹ ਨਹੀਂ ਆਂਹਦਾ, ਝੋਨੇ ਦੇ ਬੂਟੇ ਖਰਾਬ ਤੇ ਆ ਹੁੰਦੇ, ਪਰ ਯਾਰ ਜਦੋਂ ਲੇਬਰ ਨਾ ਲੱਭਦੀ ਹੋਵੇ, ਉਦੋਂ ਬਹੁਤ ਕੁ ਵੇਖਣਾ ਪੈਂਦਾ। ਤੇ ਇੱਕ ਵੀਰ ਨੇ ਕਮੈਂਟ ਕੀਤਾ, ਹਾਂ ਜਿਹਦੇ ਕੋਲ 60-70 ਕਿੱਲੇ ਆ ਪੈਲੀ ਦੇ, ਉਹ ਤੇ ਪੰਗਾ ਲਵੇ, ਤੇ ਦੂਜਾ ਜ਼ਿਮੀਂਦਾਰ ਕੀ ਕਰੂਗਾ ਜਿਹਦੇ ਕੋਲ 3-4 ਕਿੱਲੇ ਪੈਲੀ ਦੇ? ਵੀਰ ਜੀ, ਫਿਰ 3-4 ਕਿੱਲੇ ਪੈਲੀ ਦੇ ਤੇ ਬੰਦਾ ਇੰਨਾ ਹਿੰਮਤੀ ਤੇ ਹੋਣਾ ਚਾਹੀਦਾ ਹੀ ਆ ਵੀ ਇੰਨੇ ਥਾਂ ਨੂੰ ਤੇ ਬੰਦੇ ਕੋਲ ਖਾਦ ਪੈ ਹੀ ਸਕਦੀ ਆ। 3-4 ਕਿੱਲਿਆਂ ਨੂੰ ਕਿਹੜਾ ਵੀ ਸਾਰਾ ਸਾਰਾ ਮਹੀਨਾ ਕੰਮ ਚੱਲਣਾ। ਆਪਾਂ ਇਹ ਨਹੀਂ ਆਂਹਦੇ ਘੱਟ, ਇੰਨਾ ਹੁੰਦਾ ਵੀ ਹੁਣ ਜਿੰਨੇ ਹੁਣ ਆਪਣੇ ਖਾਦ ਜੇ ਹੱਥਾਂ ਨਾਲ ਪਾਉਂਦੇ ਸੀ ਤੇ 10-10 ਦਿਨ ਖਾਦ ਪਾਉਂਦੇ ਰਹਿੰਦੇ, ਓਨੇ ਚਿਰ ਨੂੰ ਦੂਜੀ ਖਾਦ ਮਗਰ ਤਿਆਰ ਹੋ ਜਾਂਦੀ। ਇਸ ਕਰਕੇ ਹੁਣ ਆਹ ਟਰੈਕਟਰ ਦੇ ਨਾਲ ਵੀ ਖਾਦ ਪਾਈਏ ਤੇ ਆਹ ਇੱਕ ਲੀਹ ਆ ਤੇ 2 ਦਿਨ ਫਿਰ ਵੀ ਲੱਗ ਜਾਂਦੇ ਖਾਦ ਪਾਉਂਦਿਆਂ ਨੂੰ। ਤੁਸੀਂ ਹਿਸਾਬ ਲਾਓ ਵੀ ਇੰਨੀ ਖਾਦ ਬੰਦਿਆਂ ਨਾਲ ਪਾਉਣੀ ਹੋਵੇ ਚਲੋ, ਤੇ ਫਿਰ ਕਿੱਥੋਂ ਸਿਰੇ ਲੱਗਿਆ ਜਾਵੇ? ਲੱਗਿਆ ਹੀ ਨਹੀਂ ਜਾਂਦਾ ਹੁੰਦਾ ਯਾਰ, ਤਾਂ ਕਰਕੇ ਤੇ ਪੰਗੇ ਲਏ। ਤੇ ਬਾਕੀ ਜੇ ਦੋ ਬੂਟੇ ਖਰਾਬ ਹੋ ਵੀ ਜਾਣਗੇ, ਹੁਣ ਇੱਥੋਂ ਟਰੈਕਟਰ ਲੰਘਿਆ ਵਾ, ਤੁਹਾਡੇ ਹਿਸਾਬ ਨਾਲ ਵੇਖੋ, ਕੁਛ ਬੂਟੇ ਸਾਈਡ ਤੇ ਹੋ ਜਾਂਦੇ ਆ ਤੇ ਕੁਛ ਜਿਹੜੇ ਆ ਵੇ ਥੱਲੇ ਆ ਵੀ ਜਾਂਦੇ ਤੇ ਆਪੇ ਉੱਗ ਅੱਗ ਪੈਂਦੇ ਆ। ਝੋਨਾ ਨਹੀਂ ਖਰਾਬ ਹੁੰਦਾ। ਹੁਣ ਆਹ ਟਾਇਰ ਲੰਘਿਆ ਵਾ ਤੇ ਕਿੰਨਾ ਕਿਤੇ ਝੋਨਾ ਖਰਾਬ ਹੋਇਆ। ਬਾਕੀ ਮੇਨ ਮੋਟਿਵ ਇਹ ਹੁੰਦਾ ਵਾ ਵੀ ਕੰਮ ਸੌਖਾ ਹੁੰਦਾ ਵਾ ਵੀ ਯਾਰ ਕੰਮ ਕਿ ਜਾਂ 10-10 ਦਿਨ ਕੰਮ ਉਹ ਕਰਦੇ ਰਹਿਣਾ, ਕੰਮ ਲੇਟ ਹੋ ਜਾਣੇ ਤੇ ਹੁਣ ਖਾਦ ਪਾ ਕੇ ਤੇ ਮਗਰੇ ਹੋਰ 100 ਕੰਮ ਕਰ ਲਈਦਾ। ਇਸ ਕਰਕੇ ਜਿਹੜਾ ਵੱਡਾ ਫਾਰਮਰ ਆ, ਉਹਨੂੰ ਫਿਰ ਸਮੇਂ ਦੀ ਵੀ ਆਪਦੀ ਬਚਤ ਦੀ ਲੋੜ ਆ ਕਿ ਜਾਂ ਖਾਦ ਪਾਉਂਦਿਆਂ ਪਾਉਂਦਿਆਂ ਮੁੜ ਕੇ ਵਿੱਚ ਕੱਖ ਕੁੱਖ ਦਾ ਗੇੜਾ ਵੱਜ ਜਾਂਦਾ, ਸਾਰੇ ਸਿਸਟਮ ਹੋ ਜਾਂਦੇ। ਤੇ ਜੇ ਆਪਾਂ ਹੁਣ ਮੰਨ ਲਓ ਵੀ 10-10 ਦਿਨ ਖਾਦ ਹੀ ਪਾਉਂਦੇ ਰਹੀਏ ਤੇ ਦੂਜੇ ਕੰਮ ਸਾਰੇ ਜਿਹੜੇ ਆ ਉਹ ਕੈਂਸਲ ਹੋ ਜਾਂਦੇ ਆ। ਇਸ ਕਰਕੇ ਜਿਹੜਾ ਛੋਟਾ ਫਾਰਮਰ ਫਿਰ ਉਹਨੇ ਕੰਮ ਵੀ ਤੇ ਯਾਰ ਉਸ ਹਿਸਾਬ ਨਾਲ ਹੀ ਕਰਨਾ ਹੁੰਦਾ। ਜੇ ਹੁਣ ਦੂਜਾ ਮਾਰਾ 2 ਕਿੱਲਿਆਂ ਵਾਲਾ ਯਾਰ ਜੇ ਖਾਦ ਹੀ ਨਹੀਂ ਪਾਊਗਾ ਤੇ ਫਿਰ ਤਾਂ ਸਮਝੋ ਵੀ ਉਹ ਕੀ ਕਰ ਸਕਦਾ। ਇਸ ਕਰਕੇ ਚਲੋ ਪਿਛਲੀ ਵਾਰ ਵੀ ਕਈ ਵੀਰਾਂ ਨੇ ਗੁੱਸਾ ਕਰ ਲਿਆ ਸੀ ਵੀ ਇਹ ਫਾਰਮਰ ਨੂੰ ਛੋਟਾ ਵੱਡਾ। ਮੈਂ ਗੱਲ ਕਰਦਾ ਵੀ ਜੇ ਛੋਟੇ ਜ਼ਿਮੀਂਦਾਰ ਤੋਂ ਇੰਨਾ ਤੇ ਟਾਈਮ ਹੁੰਦਾ ਹੀ ਆ ਵੀ ਆਪਦੇ 3-4 ਕਿੱਲਿਆਂ ਨੂੰ। ਵੀਰ ਨੇ ਮੈਸੇਜ ਕੀਤਾ ਸੀ ਤੇ ਆਪਾਂ ਉਹਦਾ ਰਿਪਲਾਈ ਕੀਤਾ ਵਾ ਵੀ ਇੱਦਾਂ ਨਹੀਂ ਹੁੰਦਾ, ਵੱਡੇ ਫਾਰਮਰ ਨੂੰ ਫਿਰ ਇਹ ਸਾਰਾ ਕੁਛ ਕਰਨਾ ਹੀ ਪੈਂਦਾ।
ਜੇ اوہ بندے اڈیکدا رہوے، بندے آؤن نہ، تے فیر بہت اوکھا ہو جاندا۔ اس کر کے میرے ویر، چلو جے تہانوں چنگا لگدا، لاگے کوئی پاؤندا آ بندہ تے اوہدے ڈیمو ویکھ سکدے آن کے، یا ساڈے ایتھے فارم تے اپروچ کرو، تہانوں ڈیمو دوا دئیے وی کداں کنا کو جھونا بھجدا۔ فیر اپنے آپ ای جیہڑا وا کم چلی جاندا۔ ہن ایہناں نوں دوہری کھاد پے گئی آ۔ کہ جاں تسیں حساب لاؤ وی یار، جے کھاد پاؤندے رہندے تے کہ جاں دوواں دناں دے وچ سارے کھیت نوں کھاد پے گئی آ تے جھونا ترن والا بنیا۔ تے کہ جاں 10-10 دن کھاد ای نہیں سی پینی، اوہ اگلی کھاد مگرلی، اوہ لیٹ فیٹ جیہا کم ہو جاندا، کم وی کرنا تے لیٹ وی ہو جانا، اوہ فیر سواد نہیں اوہدا کم دا۔ اس کر کے سانوں مشینری دا وچ وادھا کرنا پیا، تاں جیہڑا اک تے سمیں دی بچت ہووے، اک پیسے دی بچت ہووے تے اک بندے دا جیہڑا مائنڈ آ نا، اوہ فری رہندا وا۔ ہن کہ جا یار، تسیں آپ حساب لاؤ وی 250 ایکڑ زمین آ، تے جے روز اسیں اگے 10-15 بندے رکھدے ہوندے سی نال اوہدے، میرے کول جیہڑی زمین آ 250 ایکڑ، باقی تے دوجے بھراواں کول آ نا، اوہناں کول وکھرا، جس طرح وکھو وکھ ساڈیاں ڈیوٹیاں لگیاں۔ تسیں حساب لاؤ وی 10-15 بندے جیہڑے سی نا، تسیں 20-25 کلیاں نوں وی آپاں 30 نوں وی کھاد پائیے تے کنے دن لگدے آ؟ اوہ دناں the gap تے اوہ جیہڑے لیبر نوں پیسے دینے، تے فیر وی کئیاں تھاواں تے کسے نے مٹھ سٹ دینی، اوہ جھونا سڑ جانا، کئیاں تھاواں تے گھٹ پاؤنی، کئیاں بندیاں نے مٹھاں سٹی جانیاں، زیادہ جھلی بھر لینی تے مڑ کے آکھنا دوجا مارا اگلے سرے جا کے پوری کرن ڈیہہ پینی۔ ایداں دیاں جیہڑیاں گلاں سی نا، ہن اوہناں توں بچ گئے آ۔ دماغ تے ٹینشن نہیں ہوندی، آپ کھاد پائی دی آ، نالے کلے کلے کھتے نوں گیڑا وج جاندا، کیہڑے چ کی بیماری آ، کنی سپرے ہون والی آ، کتھے گند اگیا وا، ٹریکٹر تے بیٹھیاں اتے گیڑا وج جاندا۔ جے کلے دے وچ تھوڑے بوٹے نقصان وی ہو جان گے تے اونا اپنا خرچہ وی بچن ڈیا تے مائنڈ تے سوکھا رہ گیا کہ نہیں اپنا۔ اس کر کے ایہناں گلاں نوں نہ سوچیا کرو، کم ویکھی دا ہوندا وی کیہڑا کم ساڈا۔ ہن اج کل اپنے کول سمیں دی جیہڑی آ اوہ شارٹیج آ، کیہڑا ٹائم چھیتی ہون ڈیا وا تے اپنا مائنڈ جیہڑا فریش رہن ڈیا۔ اس کر کے ایہناں گلاں والا سوچنا آپاں۔ تے ہن تسیں ویکھ لو، کتے وی لیہاں وی بھاویں ہیگیاں تے کتے نہیں پتا لگن ڈیا وی آہ جھونا سب توں لیٹ آ۔ بس اوہ لیہاں ای لیہاں دکھدیاں جتھوں ٹریکٹر زیادہ لنگھدا یا موڑ تے، ہور کتیوں تہانوں محسوس نہیں ہون ڈیا ہونا وی کنا کتے بھجا۔ ہن آہ والی ایدھر دیکھو، یا کنا کتے محسوس ہون ڈیا۔ اس کر کے یار ایہناں گلاں دی نہ ٹینشن لیا کرو، ودھیا وا جنے فیر اینی کھیتی دے وچ فیر جے دن ای اگے ساڈے لگدے ہوندے سی زیادے تے ہور سارے کم رہ جاندے سی۔ ہن اسیں فری آں، ہن سپرے سپرو بنے بنے کر کے سپرے سارا جیہڑا کم آ جیہڑا نبڑ جوگا، بندے وی سوکھے ہو جان گے۔ ایہہ آ نا، سانوں ایہہ بڑا ہوندا جیہڑا نیلے جیہے نہیں وڈھدے جھونا، اوہدا کر کے سانوں جھونا بڑا لاؤنا پیندا۔ ایتھے سارے پہلاں جھونا لایا سی تے ਨੀਲੇ وڈھ دیندے ورلا کر، فیر وچوں بوٹے پاڑ کے، ایہہ وی کھپا اک دریا توں پار دا بہت آ۔ اوہ لانگڑی پچھے لا اک پت بوٹا ہووے، اوہ پچھے آوے ایتھے۔ ایہدے نال اوہ کتر کتر کے بوٹے سٹی جاندے آ تے جھونا واہوا خراب کردے آ۔ ہن ایہدے وچوں بوٹے پاڑ کے لاواں، پنیری تے کافی لیٹ ہو گئی آ۔ فیر ایہہ بوٹا تریا ہوندا، ایہدے چوں ادھا بوٹا کڈھ کے اوہ لا دئی دا وا۔ اوہدے نال کی ہوندا، بوٹا نال ای گروتھ کر جاندا، جڑاں ودھ ہوندیاں وا۔ کلا کلا نہ لایا کر پت، تینوں میں آکھیا اگے وی۔ دو دو تن تن بوٹے لایا کر، چنگا۔ کلے کلے نے تے بہت ٹائم لاؤنا، ہن ٹائم بہت لیٹ ہو گیا اپنا۔ ایداں ماما جتھے سنگھنے سنگھنے با پٹ پٹ لئی جا توں تے ایہناں نوں پھڑائی جا بس۔ ہن ساڈیاں کھاداں کھوداں پے گئیاں، ہن ساڈا ایہو کم آ جتھے جھونا جھانا لگن والا، پاڑ کے بوٹے جیہڑا جانوراں نے خراب کیتا اوہ لاؤنا، جیہڑا کہ ویکھن نوں یار کچھ وی نہیں آ، کنا کو فرق لگدا، پر من جیہے چ رہندا وا وی یار کھیچل آ، ایڈی سوہنی فصل وا تے چل سانبھ لئیے، تاں کر کے فیر تھوڑی کھیچل کر لئی دی آ۔ ایہہ اوداں تے بھئیاں بہت سنگھنا لایا، صرف آہ ای آ جیہڑا نیلے کھا جاندے نا۔ اوہ ساڈا اودوں دا تے ٹائم ای نہیں لگا۔ اک پراں لا تھوڑا بوٹا، اک پراں لا دے نا، اک ایہنوں لا دے، اک تھوڑا پراں لا دے۔ وادھو بوٹے ماما لے آ، لا دو۔ ماما گانہہ لے چل، گانہہ پچھان لیا۔ ایتھے گانہہ رکھ دے، اینے بوٹے نہ کوئی ہیگے۔ مڑ کے نا پٹے ای رہ جان بوٹے۔ آہ دکھنا ہن اپنا پنجاب۔ کئی ویر پچھدے رہندے تے آہندے رہندے آ وی تہاڈے ولاگاں دے وچ پنڈ ویکھ لئی دے آ، پنجاب دا یاد آ جاندی آ۔ تاں کر کے ویر بنائی دا وا وی ہر اک جنے وی زیادے گئے اپنے کساناں دے پت ای گئے ایتھوں پنجاب چوں۔ کتے چلو اوہناں دے من دے وچ مہر پے جے تے جس طرح ماں پیو کلے پنجاب دے وچ آ تے شاید آ جان واپس۔ تے بڑا من نوں ہوندا وی چلو یار، اج میں اک ویڈیو ویکھن ڈیا سی، اوہدے وچ ویڈیو دے وچ آیا سی وی 10 سالاں بعد کڑی انڈیا آئی تے کلا پیو ای رہ گیا۔
کی کرنا یار، اتے لکھیا اے پیسے نوں۔ یار جے آپاں نوں ساریاں نوں سمجھ وی آ تے فیر باقی یار کہہ نہیں سکدے بھراوا، جتھے دانا پانی اوہ وی چگنا پینا۔ باقی جیہدے کول میرا ویر آیا جا سکدا نا، اوہ نہ اوتھے رہو۔ جیہدا نہیں وچارے دا سردا، ایتھے نہیں کچھ ہیگا، اوہنے تے جانا وی آ۔ تے جیہدے کول آیا جا سکدا نا، سب کچھ ہیگا، پیلی بنّا ہیگا، اوہ نہ اوتھے پنگے لو میرے ویر، آ جاؤ، کیونکہ پنجاب نال دی ریس نہیں ہیگی کتے وی۔ پیسے بھلا تھوڑے گھٹ ہون، پر زندگی جین دا مزہ پنجاب چ ای آ۔ تے زندگی دا پتہ وی ایتھے ای لگدا، رشتے داریاں، بھین بھرا، سجن، شاماں نوں اکٹھے بہہ کے گپھا پانی چھکنا، ہاسے کھیڈے ٹھٹھے، اک دوجے نال بہہ کے موٹراں تے۔ ہن بندیاں جدوں جھونے جھانے لگ گئے، ویہلے ہو جانا، فلانا ہے کتھے آ، آ جا آپاں فلانے کھوہ تے بہنے آں، بہنا، گلاں باتاں کرنیاں تے ٹھنڈے ٹھنڈے پینے۔ ایہہ چیزاں جیہڑیاں اودھر نہیں ہیگیاں۔ اس کر کے میرے ویر، جدوں سماں لنگھ گیا، اوس توں بعد پچھتاؤن دا کی فائدہ؟ جے پہلاں ای آیا جا سکدا تے آ جاؤ تے ودھیا آپدے نظارے لو، کیونکہ ایہہ سٹیپ تے تہانوں چکنا پینا۔ جے ایتھوں جان دی ضد کر کے باہر گئے آ تے اودھروں باہروں وی ایدھر آؤن دی ضد کر کے تے پنجاب آ جاؤ تے ودھیا ایتھے کاروبار کھول لو۔ پرماتما تہانوں ترقیاں بخشے۔ ہن بھاویں جداں مرضی آ یار، ایتھے میرے کول ہیگی آ زمین ایتھے جیہڑی میرے اندر آ، اوہ 250 کلے دے لاگے بنے، بندے نال تھلے کم کردے آ، اوہناں نوں آکھ کے آپاں کرائی جاندے آں۔ چلو جداں وی آ، نظارے وی لئی جائی دے، کم وی کری جائی دے۔ اس کر کے یار، تاہیوں تے آہندے دیس میرا پنجاب۔ بندہ پردیس چوں آیا، کداں پنجاب نظارے آ کداں؟
ٹھیک ہے سر۔
کم کرنا نظارہ؟
ہاں۔
پیسے پوسے بندے آ؟
ہاں، بندے ہیں۔
محنت کرن والا ਬੰਦਾ ہووے تے ہنا، ہاں۔ ایتھے گھاٹا نہیں پنجاب چ۔
ہاں، محنت جو کرے گا اسی کو پیسہ ملتا ہے۔
ہاں، پنجاب چ کوئی بھکھا نہیں مر سکدا۔ ایہہ ویکھ لو۔
روٹی بھی، پانی بھی پورا مست ملتا ہے۔
ہاں، ایہہ نہیں۔ مچھلی کھاؤ نالے ہے نا سب کچھ۔
ہاں، کچھو وچھو ہو گیا۔
<laughs> اس کر کے ویکھ لو، تہاڈے سامنے ہن اوہنوں آپاں پچھیا، اوہنے وی ایہو ای دسیا۔ ہن آپاں پہنچ گئے دریا توں کنڈھے تے، پنڈ نوں جان دی تیاری تے، پر بیڑی کوئی اودھر لے گیا۔ کہندے ہوندے نا، سب توں دور کون؟ دریا ਤੋਂ ਪਾਰ۔ اج لگدا ای وی ایداں ہوندا ای، دریا ਤੋਂ ਪਾਰ سب توں دور۔
مچھر بابا بڑا لڑن ڈیا یار۔
مچھر تے پت لڑنا ای ہن۔
ڈبی ہیگی بھنڈاری؟
نہیں، ہوا وگن ڈیا وی ہن نہیں لڑدا۔
آپاں اگ سیکی نا اوتھے۔
نہیں، ہن نہیں، اج نہیں۔ آہو، ہن اوس طرح ویسے ٹھنڈا موسم، اج ٹھنڈی ہوا اے۔ ہاں، سدھی ہوا آؤندی اے۔ تے ہن ਪਿੰਡ ਨੂੰ ਜਾਣ ਦੀ ਤਿਆਰੀ ਕਰਦੇ ਆਂ। ਇੱਕ ਏਦਾਂ ਵਾ ਵੀ ਅੱਗੇ ਗੱਲਾਂ ਕਰਦੇ ਹੁੰਦੇ, ਜਿੱਦਾਂ ਵੀ ਅਸੀਂ ਚਾਚੇ ਅਮਰੀਕ ਸਿੰਘ ਦੀ ਗੱਲ ਕਰਦੇ ਆਂ ਵੀ ਰਾਤ ਨੂੰ ਚੰਗਾ ਭਲਾ ਸੁੱਤਾ, ਕਿਸੇ ਨੂੰ ਪਤਾ ਨਹੀਂ, ਸਾਰੇ ਜੀਅ ਸੁੱਤੇ, ਦਿਨੇ ਪਤਾ ਨਹੀਂ ਉੱਠਣਾ ਕਿਸੇ ਨੇ ਕਿ ਨਹੀਂ ਉੱਠਣਾ। ਜਿੱਦਾਂ ਹੁਣ ਤੁਹਾਨੂੰ ਰਾਤ ਨੂੰ ਆਖ ਦਈਦਾ ਚੰਗਾ ਸਾਰੇ ਵੀਰ ਚੜ੍ਹਦੀ ਕਲਾ, ਤੇ ਦਿਨੇ ਵੇਖਾਂਗੇ ਉੱਠਾਂਗੇ ਕਿ ਨਹੀਂ ਉੱਠਾਂਗੇ। ਇਸ ਕਰਕੇ ਪਰਮਾਤਮਾ ਬਹੁਤ ਬੇਅੰਤ ਆ, ਪਤਾ ਨਹੀਂ ਵੀ ਸਵੇਰੇ ਕਿਸੇ ਨੇ ਮਿਲਣਾ ਕਿ ਨਹੀਂ ਮਿਲਣਾ, ਕਿੰਨੇ ਵਿਛੜ ਜਾਣੇ। ਇਸ ਕਰਕੇ ਉਹਦਾ ਸ਼ੁਕਰ ਕਰਿਆ ਕਰੋ ਜਿੰਨਾ ਵੀ ਹੋ ਸਕੇ। ਬਾਕੀ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਵੇਰੇ ਉੱਠਿਆ ਗਿਆ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।